ਇਟਲੀ ਤੋਂ ਆ ਰਹੀ ਹੈ ਇੱਕ ਮੰਦਭਾਗੀ ਖਬਰ, ਪੰਜਾਬੀ ਨੌਜਵਾਨ ਨੇ ਇਟਲੀ ਦੀ ਧਰਤੀ ਤੇ ਤੋੜਿਆ ਦਮ। ਜੀ ਹਾਂ, ਦੱਸ ਦਈਏ ਇਸ ਵਕਤ ਸੱਤ ਸਮੁੰਦਰੋਂ ਪਾਰ ਇਟਲੀ ਦੇ ਸੂਬੇ ਕੰਪਾਨੀਆਂ ਤੋਂ ਇੱਕ ਬੇਹੱਦ ਮੰਦਭਾਗੀ ਤੇ ਦਿਲ ਨੂੰ ਦੁਖੀ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ। ਇਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਇਹ ਨੌਜਵਾਨ ਪੰਜਾਬ ਦੇ ਨਾਲ ਸੰਬੰਧਿਤ ਹੈ। ਜੀ ਹਾਂ, ਦੱਸ ਦਈਏ ਕਿ ਇਹ ਘਟਨਾ ਇਟਲੀ ਦੇ ਸੂਬਾ ਕੰਪਾਨੀਆਂ ਦੇ ਸ਼ਹਿਰ ਬੱਤੀ ਪਾਲੀਆ ਸਲੈਰਨੋ ਦੇ ਨਜ਼ਦੀਕ ਪੈਂਦੇ ਇਲਾਕਾ ਇਬੋਲੀ ਦੇ ਕੰਪੋਲੋਗੋ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਇੱਥੇ ਦੱਸ ਦਈਏ ਕਿ ਇਹ ਪੰਜਾਬੀ ਨੌਜਵਾਨ ਇਟਲੀ ਦੇ ਇਸ ਇਲਾਕੇ ਦੇ ਵਿੱਚ ਖੇਤਾਂ ਵਿੱਚ ਕੰਮ ਕਰਦਾ ਸੀ ਤੇ ਜ਼ਮੀਨ ਨੂੰ ਪੱਧਰਾ ਕਰਨ ਦੇ ਲਈ ਰੂਟਾਵੇਟਰ ਮਸ਼ੀਨ ਦੀ ਵਰਤੋਂ ਕਰ ਰਿਹਾ ਸੀ ਤੇ ਅਚਾਨਕ ਹੀ ਹਾਦਸੇ ਦਾ ਸ਼ਿਕਾਰ ਹੋ ਗਿਆ ਤੇ ਇਹ ਨੌਜਵਾਨ ਟਰੈਕਟਰ ਦੇ ਹੇਠਾਂ ਆ ਕੇ ਕੁਚਲਿਆ ਗਿਆ। ਇੱਥੇ ਜ਼ਿਕਰਯੋਗ ਹੈ ਕਿ ਇਸ ਨੌਜਵਾਨ ਦੀ ਪਛਾਣ ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਤਾਸ਼ਪੁਰ ਦੇ ਮਨਜਿੰਦਰ ਸਿੰਘ ਰਿੰਪਾ ਦੇ ਵਜੋਂ ਹੋਈ ਹੈ। ਇਹ ਨੌਜਵਾਨ ਕਾਫੀ ਲੰਮੇ ਸਮੇਂ ਤੋਂ ਆਪਣੇ ਪਰਿਵਾਰ ਦੇ ਨਾਲ ਇਟਲੀ ਦੇ ਵਿੱਚ ਰਹਿ ਰਿਹਾ ਸੀ ਤੇ ਇੱਥੇ ਖੇਤਾਂ ਦੇ ਵਿੱਚ ਕੰਮ ਕਰਦਾ ਸੀ। ਜਦੋਂ ਇਹ ਘਟਨਾ ਵਾਪਰੀ ਤਾਂ ਇਸ ਦੇ ਦੋਸਤ ਕੋਈ ਵੀ ਇਸ ਦੇ ਨਾਲ ਨਹੀਂ ਸਨ। ਇਸ ਦੇ ਨਾਲ ਕੰਮ ਕਰਨ ਵਾਲੇ ਮਨਿੰਦਰ ਸਿੰਘ ਬੱਲ ਨੇ ਦੱਸਿਆ ਹੈ ਕਿ ਸਾਰੇ ਇਕੱਠੇ ਹੀ ਕੰਮ ਕਰਦੇ ਸਨ, ਪਰੰਤੂ ਦੁਪਹਿਰ ਨੂੰ ਖਾਣਾ ਖਾਣ ਕਰਕੇ ਉਹ ਕੁਝ ਦੇ ਟਾਈਮ ਵਾਸਤੇ, ਕੁਝ ਵਕਤ ਦੇ ਵਾਸਤੇ ਆਰਾਮ ਕਰਨ ਦੇ ਲਈ ਘਰ ਚਲੇ ਗਏ ਸਨ। ਉਸ ਤੋਂ ਬਾਅਦ ਹੀ ਇਹ ਘਟਨਾ ਵਾਪਰੀ ਹੈ। ਕੁਝ ਵਕਤ ਬਾਅਦ ਜ਼ਮੀਨ ਦਾ ਮਾਲਕ ਉੱਥੇ ਆਉਂਦਾ ਹੈ ਤੇ ਨਾਲ ਹੀ ਉਸ ਮਾਲਕ ਦਾ ਬੇਟਾ ਵੀ ਉਸ ਦੇ ਨਾਲ ਹੀ ਹੁੰਦਾ ਹੈ ਤੇ ਇਸ ਮਨਿੰਦਰ ਸਿੰਘ ਬੱਲ ਨੂੰ ਆ ਕੇ ਕਹਿੰਦਾ ਹੈ ਕਿ ਤੁਸੀਂ ਖੇਤਾਂ ਦੇ ਵਿੱਚ ਨਾ ਜਾਇਓ ਕਿਉਂਕਿ ਉੱਥੇ ਪੁਲਿਸ ਆਈ ਹੋਈ ਹੈ। ਇਹ ਗੱਲ ਸੁਣਨ ਤੋਂ ਬਾਅਦ ਦੋਸਤ ਮਨਿੰਦਰ ਸਿੰਘ ਬੱਲ ਨੇ ਆਪਣੇ ਦੋਸਤ ਜਿਹੜਾ ਕਿ ਮ੍ਰਿਤਕ ਹੈ ਮਨਜਿੰਦਰ ਸਿੰਘ ਰਿੰਪਾ ਨੂੰ ਫੋਨ ਲਗਾਉਂਦਾ ਹੈ ਤੇ ਮਨਜਿੰਦਰ ਸਿੰਘ ਰਿੰਪਾ ਦੇ ਫੋਨ ਨਾ ਉਠਾਉਣ ਤੇ ਇਸਨੇ ਕੁਝ ਆਸ-ਪਾਸ ਕੰਮ ਕਰਦੇ ਹੋਰ ਪੰਜਾਬੀ ਨੌਜਵਾਨਾਂ ਨਾਲ ਫੋਨ ਤੇ ਸੰਪਰਕ ਕੀਤਾ। ਉਸ ਤੋਂ ਬਾਅਦ ਇਸ ਘਟਨਾ ਬਾਰੇ ਮਨਿੰਦਰ ਸਿੰਘ ਬੱਲ ਨੂੰ ਜਾਣਕਾਰੀ ਮਿਲੀ ਤੇ ਤੁਰੰਤ ਉਹ ਦੁਰਘਟਨਾ ਵਾਲੀ ਥਾਂ ਤੇ ਪਹੁੰਚਦੇ ਨੇ। ਉੱਥੇ ਜਾ ਕੇ ਜਦੋਂ ਦੇਖਿਆ ਹੈ ਕਿ ਰੂਟਾਵੀਟਰ ਮਸ਼ੀਨ ਤੇ ਟਰੈਕਟਰ ਦੇ ਨਾਲ ਇਹ ਹਾਦਸਾ ਹੋ ਗਿਆ ਹੈ ਤੇ ਮਨਜਿੰਦਰ ਸਿੰਘ ਰਿੰਪਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਪੁਲਿਸ ਨੂੰ ਵੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਪੁਲਿਸ ਨੇ ਇਹ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੇਰੀ ਜਾਂਚ ਦੇ ਲਈ ਪੁਲਿਸ ਕਾਰਵਾਈ ਕਰ ਰਹੀ ਹੈ ਕਿ ਇਹ ਮਾਮਲਾ ਇਹ ਪ੍ਰੋ ਇਹ ਮੁਸ਼ਕਲ ਹੈ, ਇਹ ਕਿਸ ਤਰੀਕੇ ਹੋਈ, ਇਸ ਨੌਜਵਾਨ ਦੀ ਮੌਤ ਕਿਸ ਤਰੀਕੇ ਹੋਈ, ਇਸ ਦੇ ਲਈ ਪੁਲਿਸ ਆਪਣੀ ਅਗਲੇਰੀ ਜਾਂਚ ਕਰ ਰਹੀ ਹੈ।